ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰੀਏ ਤਾਂ ਇੱਕ ਵਾਰ ਫਿਰ ਤੋਂ ਆਪਣੇ ਹੀ ਨਿਸ਼ਾਨੇ ਦੇ ਉੱਤੇ ਆਪਣੀ ਹੀ ਪਾਰਟੀ ਨੂੰ ਲੈਂਦੇ ਹੋਏ ਦਿਖਾਈ ਦਿੱਤੇ। ਸੋ ਕਹਿੰਦੇ ਨੇ ਕਿ ਦਿੱਲੀ ਤੋਂ ਆਏ ਲੋਕਾਂ ਨੇ ਪਾਰਟੀ ਦੇ ਭੱਠਾ ਜਿਹੜਾ ਬਿਠਾ ਦਿੱਤਾ ਹੈ। ਸੋ ਜਿਸ ਮੁੱਦੇ ਕਰਕੇ ਮੈਂ ਨੌਕਰੀ ਛੱਡੀ, ਦੋ ਸਾਲ ਹੋ ਚੁੱਕੇ ਨੇ, ਮਸਲਾ ਹੱਲ ਨਹੀਂ ਹੋਇਆ। ਕੇਜਰੀਵਾਲ ਤੇ ਰਾਘਵ ਚੱਢਾ ਦੀ ਮਜਬੂਰੀ ਹੋ ਸਕਦੀ ਹੈ ਪਰ ਮੇਰੀ ਨਹੀਂ। ਇਨਸਾਫ ਦੇ ਲਈ ਮੈਂ ਆਖਰੀ ਸਾਹ ਤੱਕ ਲੜਾਂਗਾ। ਅਸੀਂ ਵੀ ਲੋਕਾਂ ਦੇ ਨਾਲ ਵਾਅਦੇ ਕੀਤੇ ਸਨ ਜੋ ਪੂਰੇ ਨਹੀਂ ਹੋਏ। ਧਾਲੀਵਾਲ ਦੇ ਲਈ ਪ੍ਰਚਾਰ ਕਰਨ ਦੇ ਲਈ ਪਹੁੰਚੇ ਸਨ ਕੁੰਵਰ ਵਿਜੇ ਪ੍ਰਤਾਪ। ਸੋ ਕੁਲਦੀਪ ਸਿੰਘ ਧਾਲੀਵਾਲ ਕਿਉਂਕਿ ਅੰਮ੍ਰਿਤਸਰ ਤੋਂ ਉਮੀਦਵਾਰ ਐਲਾਨੇ ਗਏ ਨੇ ਆਮ ਆਦਮੀ ਪਾਰਟੀ ਤੋਂ, ਤੋਂ ਉਹਨਾਂ ਦੇ ਪ੍ਰਚਾਰ ਸਮਾਗਮ ਦੌਰਾਨ ਕੀ ਪਹੁੰਚੇ ਸਨ, ਪਰ ਪਾਰਟੀ ਆਪਣੀ ਤੇ ਹੀ ਪ੍ਰਹਾਰ ਕਰਦੇ ਹੋਏ ਇਸ ਮੌਕੇ ਵੀ ਦਿਖਾਈ ਦਿੱਤੇ। ਅੰਮ੍ਰਿਤਸਰ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਪਹੁੰਚੇ ਸਨ ਕੁੰਵਰ ਵਿਜੇ ਪ੍ਰਤਾਪ। ਸੋ ਇਸ ਦੌਰਾਨ ਬੋਲਦੇ ਰਹੇ ਧਾਲੀਵਾਲ, ਸਿਰਫ ਸੁਣਦੇ ਰਹੇ। ਸਾਨੂੰ ਵੀ ਲੋਕ ਸਵਾਲ ਕਰਦੇ ਨੇ, ਇਹ ਮੰਚ ਦੇ ਉੱਤੋਂ ਖੜੇ ਹੋ ਕੇ ਉਹਨਾਂ ਨੇ ਗੱਲਾਂ ਆਖੀਆਂ ਨੇ। ਜਿਨ੍ਹਾਂ ਮੁੱਦਿਆਂ ਦੇ ਕਰਕੇ ਅਸੀਂ ਲੋਕਾਂ ਦੇ ਵਿੱਚ ਗਏ ਸਨ, ਉਹ ਮੁੱਦੇ ਮੁਕੰਮਲ ਹੀ ਨਹੀਂ ਹੋਏ, ਦੋ ਸਾਲ ਹੋ ਗਏ, ਅਜੇ ਤੱਕ ਇਨਸਾਫ ਨਹੀਂ ਮਿਲਿਆ।
ਇਹਨਾਂ ਲੋਕਾਂ ਨੇ ਜੋ ਨਾਰਥ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਤੁਸੀਂ ਉਸ ਦਿਨ ਤੋਂ ਅਖਬਾਰ ਦੇਖੋ, ਇਹਨਾਂ ਦੀ ਮੌਤ ਆ ਗਈ ਜਿਸ ਦਿਨ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਤੁਹਾਡੇ ਜੱਦੀ ਪਿੰਡ ਮੈਂ ਅਜਨਾਲਾ ਚਲਾ ਗਿਆ। ਮੈਂ ਨੌਕਰੀ ਛੱਡੀ ਸੀ ਜਿਸ ਚੀਜ਼ ਨੂੰ ਲੈ ਕੇ, ਜਿਸ ਮੁੱਦੇ ਨੂੰ ਲੈ ਕੇ। ਮੈਨੂੰ ਅਫਸੋਸ ਇਹ ਹੋਇਆ ਕਿ ਆਪਣੇ ਵੱਲੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਜਦਕਿ ਗੱਲ ਚੌਵੀ ਘੰਟਿਆਂ ਦੀ ਹੋਈ ਸੀ, ਇਨਸਾਫ ਚੌਵੀ ਘੰਟਿਆਂ ਦੇ ਵਿੱਚ ਮਿਲੇਗਾ ਜੀ। ਉਹਨਾਂ ਨੇ ਆਪਣੇ ਵੱਲੋਂ ਕੋਈ ਗੱਲ ਨਹੀਂ ਕੀਤੀ। ਮੈਂ ਬਾਰ-ਬਾਰ ਗਿਆ, ਖਾਸ ਕਰਕੇ ਜਦੋਂ ਅਠਾਈ ਨਵੰਬਰ ਨੂੰ ਮੈਂ ਗਿਆ, ਡੇਢ ਘੰਟੇ ਮੇਰੀ ਮੀਟਿੰਗ ਹੋਈ ਬਰਗਾੜੀ ਕੇਸ ਨੂੰ ਲੈ ਕੇ। ਮੈਂ ਕਿਹਾ ਕਿ ਦੋ ਸਾਲ ਹੋਣ ਵਾਲੇ ਨੇ, ਹੁਣ ਤੁਸੀਂ ਕੁਛ ਨਾ ਕੁਛ ਕਰ ਦਿਓ। ਮਾਨ ਸਾਹਿਬ ਦੀ ਮਜਬੂਰੀ ਹੋ ਸਕਦੀ ਹੈ, ਕੁੰਵਰ ਵਿਜੇ ਪ੍ਰਤਾਪ ਦੀ ਕੋਈ ਮਜਬੂਰੀ ਨਹੀਂ, ਰਾਘਵ ਚੱਢਾ ਜੀ ਦੀ ਮਜਬੂਰੀ ਹੋ ਸਕਦੀ ਹੈ, ਕੇਜਰੀਵਾਲ ਸਾਹਿਬ ਜੀ ਦੀ ਮਜਬੂਰੀ ਹੋ ਸਕਦੀ ਹੈ।
ਸੋ ਜਿਸ ਮੰਚ ਤੇ ਪਹੁੰਚੇ ਕੈਬਨਿਟ ਮਿਨਿਸਟਰ ਯਾਨੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ, ਸੋ ਉਸ ਮੰਚ ਤੇ ਪ੍ਰਚਾਰ ਕਰਨ ਦੇ ਲਈ ਪਹੁੰਚੇ, ਪਰ ਜਿੱਥੇ ਜਿਸ ਪਾਰਟੀ ਦੇ ਲਈ ਪ੍ਰਚਾਰ ਕਰਨਾ ਸੀ, ਜਿਸ ਉਮੀਦਵਾਰ ਦੇ ਲਈ ਪ੍ਰਚਾਰ ਕਰਨਾ ਸੀ, ਉਸੇ ਹੀ ਪਾਰਟੀ ਯਾਨੀ ਕਿ ਆਪਣੀ ਹੀ ਪਾਰਟੀ ਤੇ ਇੱਕ ਵਾਰ ਫਿਰ ਤੋਂ ਸਵਾਲ ਚੁੱਕਦੇ ਹੋਏ ਨਜ਼ਰ ਆਏ। ਹਰਮੀਤ ਸਿੰਘ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਸਾਡੇ ਨਾਲ ਬਣੇ ਹੋਏ ਨੇ ਫੋਨ ਲਾਈਨ ਜ਼ਰੀਏ। ਹਰਮੀਤ, ਜਾਨਣਾ ਚਾਹਾਂਗੇ, ਸੋ ਸਮਾਗਮ ਦੇ ਦੌਰਾਨ ਜੋ ਕੁਝ ਵੀ ਕੁੰਵਰ ਵਿਜੇ ਪ੍ਰਤਾਪ ਨੇ ਗੱਲਾਂ ਆਖੀਆਂ, ਪਹਿਲਾਂ ਵੀ ਬਹੁਤ ਵਾਰ ਆਖ ਚੁੱਕੇ ਨੇ, ਪਰ ਇੱਕ ਗੱਲ ਜ਼ਰੂਰ ਉਹਨਾਂ ਨੇ ਆ ਗੱਲ ਆਖੀ ਕਿ ਦਿੱਲੀ ਤੋਂ ਆਏ ਲੋਕਾਂ ਨੇ ਭੱਠਾ ਬਿਠਾਇਆ ਪਾਰਟੀ ਦਾ।
ਮਨਪ੍ਰੀਤ, ਬੀਤੇ ਕੱਲ ਲੋਕ ਸਭਾ ਚੋਣਾਂ ਜਿਹੜੀਆਂ ਸਿਰ ਤੇ ਨੇ, ਤਾਂ ਉਸ ਦਾ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਸੀਗਾ। ਨਾਰਥ ਹਲਕੇ ਹਲਕੇ ਦੇ ਵੱਲੋਂ ਕੁੰਵਰ ਵਿਜੇ ਪ੍ਰਤਾਪ ਕੁਲਦੀਪ ਸਿੰਘ ਧਾਲੀਵਾਲ ਦਾ ਸਵਾਗਤ ਵੀ ਉਹਨਾਂ ਨੇ ਕੀਤਾ। ਕਿਸੇ ਨਿੱਜੀ ਰਿਜ਼ੋਰਟ ਦੇ ਵਿੱਚ ਪੂਰੀ ਜਿਹੜੀ ਪਾਰਟੀ ਦੇ ਵਰਕਰਾਂ ਨੂੰ ਸੱਦਾ ਦਿੱਤਾ ਹੋਇਆ ਸੀਗਾ। ਉਸ ਮੌਕੇ ਉਹਨਾਂ ਨੇ ਜਿਹੜੀ ਆਪਣੀ ਗੱਲ ਲੋਕਾਂ ਨਾਲ ਕੀਤੀ ਹੈ ਔਰ ਖੁੱਲ੍ਹ ਕੇ ਜਿਹੜੀ ਆਪਣੀ ਭੜਾਸ ਕੱਢੀ। ਉਹਨਾਂ ਨੇ ਕਿਹਾ ਕਿ ਜੋ ਆਮ ਆਦਮੀ ਪਾਰਟੀ ਦਾ ਹੁਣ ਜੋ ਸਿਚੁਏਸ਼ਨ ਬਣੀ ਹੋਈ ਹੈ, ਉਹ ਵੇਖਣ ਵਾਲੀ ਹੈ ਕਿ ਬਣੀ ਕਿੱਦਾਂ, ਇਸ ਦਾ ਕਾਰਨ ਕੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਦਿੱਲੀ ਵੱਲ ਇਸ਼ਾਰਾ ਕੀਤਾ ਕਿ ਦਿੱਲੀਓਂ ਜੋ ਲੋਕ ਆਏ ਨੇ, ਹੁਣ ਦਿੱਲੀਓਂ ਕਿਹੜੇ ਲੋਕ ਆ ਕੇ ਪਾਰਟੀ ਦਾ ਭੱਠਾ ਬਿਠਾ ਰਹੇ ਨੇ। ਇੱਕ ਪਾਸੇ ਰਾਘਵ ਚੱਢਾ ਜਿਹੜੇ ਨੇ ਉਹ ਵੀ ਹੁਣ ਨਜ਼ਰ ਕਿਤੇ ਨਹੀਂ ਆ ਰਹੇ ਔਰ ਬਾਕੀ ਜਿਹੜੇ ਲੀਡਰ ਨੇ ਉਹ ਵੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਸੋ ਇਸ ਤੇ ਇਹ ਗੱਲ ਆਖੀ ਹੈ ਕਿ ਜੇ ਮੈਨੂੰ ਨਾਲ ਰੱਖਿਆ ਹੁੰਦਾ ਜਾਂ ਮੇਰੇ ਨਾਲ ਮੇਰੀ ਗੱਲ ਉਦੋਂ ਸੁਣੀ ਹੁੰਦੀ ਤਾਂ ਸ਼ਾਇਦ ਤੁਹਾਨੂੰ ਜੇਲ੍ਹ ਨਾ ਭੇਜਦਾ, ਈਡੀ ਜਾਂ ਕੋਈ ਵੀ ਪੁਲਿਸ ਜਾਂ ਕੋਈ ਵੀ ਏਜੰਸੀ ਆ ਕੇ ਤੁਹਾਨੂੰ ਸਵਾਲ ਜਵਾਬ ਨਾ ਕਰਦੀ, ਮੈਂ ਹਰ ਇੱਕ ਚੀਜ਼ ਨੂੰ ਸਾਂਭ ਲੈਂਦਾ। ਔਰ ਇਹ ਵੀ ਗੱਲ ਉਹਨਾਂ ਨੇ ਆਖੀ ਹੈ ਕਿ ਸੀਐਮ ਭਗਵੰਤ ਮਾਨ ਨੇ ਮੈਨੂੰ ਬਲੌਕ ਕਰ ਦਿੱਤਾ। ਜਦੋਂ ਮੈਂ ਹੋਲੀ ਦਾ ਮੈਸੇਜ ਭੇਜਿਆ ਸੀਗਾ ਵਧਾਈ ਦੇਣ ਵਾਸਤੇ, ਉਸ ਤੋਂ ਬਾਅਦ ਸੀਐਮ ਨੇ ਮੈਨੂੰ ਬਲੌਕ ਕਰ ਦਿੱਤਾ ਭਗਵੰਤ ਮਾਨ ਹੋਰਾਂ ਨੇ। ਤੇ ਨਾ ਉਹਨਾਂ ਨਾਲ ਵੀ ਗੱਲ ਹੋ ਪਾਈ ਹੈ ਅਤੇ ਨਾ ਉਹ ਗੱਲ ਕਰ ਰਹੇ ਨੇ। ਸੋ ਫਿਲਹਾਲ ਇਹ ਜਿਹੜੇ ਤਸਵੀਰਾਂ ਦੇਖ ਸਕਦੇ ਆ ਕਿ ਕੁਲਦੀਪ ਧਾਲੀਵਾਲ ਵੀ ਸਟੇਜ ਤੇ ਬੈਠੇ ਹੋਏ ਨੇ ਔਰ ਵਰਕਰ ਜਿਹੜੇ ਨੇ ਉਹ ਵੀ ਕੁਲਦੀਪ ਸਿੰਘ ਧਾਲੀਵਾਲ ਤੋਂ ਸਵਾਲ ਪੁੱਛਦੇ ਨਜ਼ਰ ਆਏ ਨੇ। ਪਰ ਕੁਲਦੀਪ ਧਾਲੀਵਾਲ ਨੇ ਫਿਰ ਕੁੰਵਰ ਵਿਜੇ ਪ੍ਰਤਾਪ ਹੋਰਾਂ ਵੱਲ ਇਸ਼ਾਰਾ ਕਰਕੇ ਕਿਹਾ ਕਿ ਆਪਣੇ ਵਰਕਰਾਂ ਨੂੰ ਸੰਭਾਲੋ, ਵਰਕਰਾਂ ਨੂੰ ਸੰਭਾਲੋ। ਇਹ ਕਿਸ ਤਰੀਕੇ ਨਾਲ ਜਿਹੜੀ ਗੱਲ ਕਰ ਰਹੇ ਆ। ਸੋ ਇਹ ਜਿਹੜੀ ਗੱਲ ਹੈ ਕਿ ਇੱਕ ਪਾਸੇ ਪਾਰਟੀ ਦੇ ਵਿੱਚ ਰਹਿਣ ਦਾ ਵੀ ਦਾਅਵਾ ਕਰ ਰਿਹਾ ਕਿ ਮੈਂ ਪੱਚੀ ਸਾਲ ਪਾਰਟੀ ਦੀ ਸੇਵਾ ਕਰਾਂਗਾ, ਮੈਂ ਕਿਤੇ ਨਹੀਂ ਜਾਵਾਂਗਾ, ਦੂਜੇ ਪਾਸੇ ਆਪਣੀ ਹੀ ਪਾਰਟੀ ਦੇ ਵਿੱਚ ਕੁਝ ਅਨਸਰਾਂ ਬਾਰੇ ਤੇ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲ ਰਹੇ ਆ ਤੇ ਉਹਨਾਂ ਨੂੰ ਸਿੱਧੇ ਤੌਰ ਤੇ ਨਿਸ਼ਾਨੇ ਤੇ ਲੈ ਰਹੇ ਆ।
ਹਰਮੀਤ, ਜਿਸ ਮੰਚ ਤੇ ਖੜੇ ਹੋ ਕੇ ਜਿਸ ਪਾਰਟੀ ਲਈ ਪ੍ਰਚਾਰ ਕਰਨਾ ਸੀ, ਉਸ ਉਸੋ ਦੇ ਪ੍ਰਧਾਨ ਦੇ ਉੱਤੇ ਗੱਲ ਸਵਾਲ ਚੱਕਣਾ, ਸੀਐਮ ਮਾਨ ਦੇ ਬਾਰੇ ਦੱਸਣਾ ਕਿ ਉਹਨਾਂ ਦੇ ਨਾਲ ਮੇਰੀ ਗੱਲਬਾਤ ਨਹੀਂ ਹੁੰਦੀ, ਰਾਬਤਾ ਨਹੀਂ ਹੈ, ਸੋ ਪਾਰਟੀ ਵਿੱਚ ਰਹਿਣ ਦੀਆਂ ਵੀ ਗੱਲਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਸੋ ਪ੍ਰਚਾਰ ਦੇ ਦੌਰਾਨ ਅਜਿਹੀਆਂ ਗੱਲਾਂ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੋਟ ਬੈਂਕ ਜਿਹੜਾ ਘਟਦਾ ਹੋਇਆ ਦਿਖਾਈ ਦੇ ਸਕਦਾ ਹੈ ਅਜਿਹੀਆਂ ਗੱਲਾਂ ਦੇ ਕਰਕੇ?
ਬਿਲਕੁਲ, ਕੁਲਦੀਪ ਧਾਲੀਵਾਲ ਨੂੰ ਜਿਤਾ ਕੇ ਭੇਜਾਂਗੇ ਇਹ ਗੱਲ ਜ਼ਰੂਰ ਕੁੰਵਰ ਵਿਜੇ ਪ੍ਰਤਾਪ ਆਖ ਰਹੇ ਨੇ, ਪਰ ਜਿਸ ਤਰ੍ਹਾਂ ਦੇ ਨਾਲ ਪਾਰਟੀ ਦੇ ਅੰਦਰ ਦੀਆਂ ਗੱਲਾਂ ਦੱਸ ਰਹੇ ਨੇ ਉਸ ਤੋਂ ਵਰਕਰ ਜਾਂ ਜਿਹੜੇ ਪਾਰਟੀ ਦੇ ਕੋਈ ਉਮੀਦਵਾਰ ਹੈ ਉਹ ਵੀ ਜਿਹੜੇ ਟੁੱਟਦੇ ਨਜ਼ਰ ਆਉਂਦੇ ਨੇ। ਕਈ ਵਾਰ ਦੀ ਗੱਲ ਦੇਖੀਏ ਤਾਂ ਹੁਣ ਫੇਰ ਬਦਲ ਜਿਹੜਾ ਚੱਲ ਰਿਹਾ ਆਮ ਆਮ ਆਦਮੀ ਪਾਰਟੀ ਦੇ ਦੂਸਰੀ ਪਾਰਟੀ।
ਹਰਮੀਤ, ਰੋਕਣਾ ਚਾਹਾਂਗੀ ਰੋਕਣਾ ਚਾਹਾਂਗੀ ਹਰਮੀਤ, ਸਾਡੇ ਨਾਲ ਅਰਸ਼ਦੀਪ ਕਲੇਰ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਕਲੇਰ ਸਾਹਿਬ, ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਕਲੇਰ ਸਾਹਿਬ, ਦੇਖੋ ਬੜੀ ਅਜੀਬ ਜਿਹੀ ਗੱਲ ਹੈ, ਜਿਸ ਪਾਰਟੀ ਦੇ ਲਈ ਪ੍ਰਚਾਰ ਕਰਨ ਦੇ ਲਈ ਕੁੰਵਰ ਵਿਜੇ ਪ੍ਰਤਾਪ ਪਹੁੰਚੇ ਨੇ ਕੁਲਦੀਪ ਸਿੰਘ ਧਾਲੀਵਾਲ ਹੋਣਾਂ ਦੇ ਲਈ, ਪਰ ਉਸ ਮੰਚ ਦੇ ਉੱਤੇ ਉਹਨਾਂ ਨੇ ਪ੍ਰਚਾਰ ਤਾਂ ਗੱਲਾਂ ਤਾਂ ਜ਼ਰੂਰ ਕੀਤੀਆਂ ਹੋਣਗੀਆਂ, ਪਰ ਆਪਣੀ ਪਾਰਟੀ ਦੇ ਸਵਾਲ ਇੱਕ ਵਾਰ ਫਿਰ ਤੋਂ ਚੁੱਕਦੇ ਹੋਏ ਨਜ਼ਰ ਆਏ। ਇਹ ਗੱਲ ਜ਼ਰੂਰ ਆਖੀ ਹੈ ਕਿ ਉਹਨਾਂ ਨੇ ਦਿੱਲੀ ਤੋਂ ਜਿਹੜੇ ਆਏ ਉਹਨਾਂ ਨੇ ਭੱਠਾ ਬਿਠਾਇਆ। ਹੋਰ ਵੀ ਨਾਰਾਜ਼ਗੀਆਂ, ਕੱਲੀ ਕੱਲੀ ਗੱਲ ਤੇ ਗੱਲ ਕਰਾਂਗੇ, ਪਰ ਇਸ ਉੱਤੇ ਤੁਹਾਡਾ ਕਮੈਂਟ ਲੈਣਾ ਚਾਹਾਂਗੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹੀ ਹੈ ਕਿ ਅਗਰ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਹੈ, ਤਾਂ ਸਿਰਫ ਤੇ ਸਿਰਫ ਉਰੇ ਦੀ ਖੇਤਰੀ ਪਾਰਟੀ ਕਰ ਸਕਦੀ ਹੈ, ਕਿਉਂਕਿ ਜਿਹੜੀਆਂ ਦਿੱਲੀਓਂ ਚੱਲਣ ਵਾਲੀਆਂ ਪਾਰਟੀਆਂ ਨੇ ਇਹ ਉਹਨਾਂ ਦਾ ਵਰਕ ਕਲਚਰ ਹੀ ਐਸਾ ਹੈ, ਉਹ ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਬੀਜੇਪੀ ਹੈ। ਹੁਣ ਪੰਜਾਬ ਦੇ ਵਿੱਚ ਸਰਕਾਰ ਤਾਂ ਲੋਕਾਂ ਨੇ ਚੁਣੀ ਹੈ ਪੰਜਾਬ ਦੀ, ਪਰ ਫੈਸਲੇ ਸਾਰੇ ਦਿੱਲੀ ਹੁੰਦੇ ਨੇ। ਔਰ ਜੋ ਅੱਜ ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਨੇ, ਮੈਂ ਤਾਂ ਕਹੂੰਗਾ ਕਿ ਇਹ ਤਾਂ ਦੋ ਸਾਲ ਲੇਟ ਹੋ ਗਏ, ਇਹ ਤਾਂ ਪਹਿਲੇ ਦਿਨ ਹੀ ਬੜਾ ਸਪਸ਼ਟ ਸੀਗਾ, ਕਿਉਂਕਿ ਸਾਡੀ ਸਾਰੀ ਅਫਸਰਸ਼ਾਹੀ ਸਵੇਰੇ ਦਿੱਲੀ ਪਹੁੰਚਦੀ ਹੈ। ਉਰੋਂ ਚਾਹੇ ਸ਼ਤਾਬਦੀ ਦੀਆਂ ਟਿਕਟਾਂ ਚੈੱਕ ਕਰਾ ਲਓ, ਚਾਹੇ ਇੰਡੀਗੋ ਦੀ ਜਿਹੜੀ ਫਲਾਈਟ ਜਾਂਦੀ ਹੈ ਉਹ ਚੈੱਕ ਕਰਾ ਲਓ, ਚੀਫ ਸੈਕਟਰੀ ਤੋਂ ਲੈ ਕੇ ਸਾਰੇ ਅਫਸਰ ਸਵੇਰੇ ਦਿੱਲੀ।
ਜੀ।
ਮਤਲਬ ਮੁੱਖ ਮੰਤਰੀ ਪੰਜਾਬ ਦੇ ਵਿੱਚ ਬੈਠੇ ਨੇ ਤੇ ਅਫਸਰ ਦਿੱਲੀ ਜਾਂਦੇ ਨੇ, ਤਾਂ ਸਪਸ਼ਟ ਹੈ ਕਿ ਸਰਕਾਰ ਦਿੱਲੀਓਂ ਚੱਲਦੀ ਹੈ। ਵੱਡੀਆਂ ਚੇਅਰਮੈਨੀਆਂ ਦਿੱਲੀਓਂ ਵੰਡੀਆਂ ਜਾਂਦੀਆਂ ਨੇ, ਪੋਸਟਿੰਗਾਂ ਦਿੱਲੀਓਂ ਵੰਡੀਆਂ ਜਾਂਦੀਆਂ ਨੇ, ਮੰਤਰੀ ਬਣਨਾ ਕਿਹਨੇ ਹੈ, ਕਿਹਨੂੰ ਹਟਾਉਣਾ, ਇਹ ਦਿੱਲੀ ਤੈਅ ਹੁੰਦਾ। ਸੋ ਭਗਵੰਤ ਮਾਨ ਸਾਹਿਬ ਤਾਂ ਸਿਰਫ ਦਿੱਲੀ ਦਾ ਇੱਕ ਮੋਹਰਾ ਨੇ, ਜਿੱਥੇ ਦਿੱਲੀ ਦੀਆਂ ਸਰਕਾਰਾਂ, ਚਾਹੇ ਉਹ ਦਿੱਲੀ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ, ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ ਜਿੱਥੇ ਇਸ ਮੋਹਰੇ ਨੂੰ ਸੋਚ ਕੇ ਚੱਕ ਕੇ ਰੱਖਦੀਆਂ ਨੇ, ਮੋਹਰਾ ਉੱਥੇ ਹੀ ਟਿਕ ਜਾਂਦਾ। ਸੋ ਪੰਜਾਬ ਦਾ ਇੱਕ ਵੱਡਾ ਨੁਕਸਾਨ ਦਿੱਲੀ ਪੋਲਿਟਿਕਸ ਕਰ ਰਹੀ ਹੈ ਔਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ। ਮੈਂ ਇਹਨਾਂ ਨੂੰ ਕਹੂੰਗਾ ਕਿ ਹੁਣ ਬੋਲਣ ਦਾ ਕੀ ਫਾਇਦਾ ਜਦੋਂ ਤੁਹਾਡੀ ਅੱਖਾਂ ਸਾਹਮਣੇ ਤੁਸੀਂ ਪੰਜਾਬ ਲੁਟਾਇਆ।
ਜੀ।
ਜਿੱਦਣ ਰਾਜ ਸਭਾ ਦੀਆਂ ਸਾਰੀਆਂ ਸੀਟਾਂ ਦਿੱਲੀ ਨੇ ਪੰਜਾਬ ਦੀਆਂ ਵੇਚੀਆਂ, ਉਦਣ ਕਿਉਂ ਨਾ ਇਹ ਬੋਲੇ? ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਜਦੋਂ ਅਰਵਿੰਦ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਤੇ ਖਰਚਿਆ ਗਿਆ, ਉਦੋਂ ਕਿਉਂ ਨਾ ਬੋਲੇ? ਜਦੋਂ ਪੰਜਾਬ ਦਾ ਜਹਾਜ਼ ਇੱਕ ਈਡੀ ਦਾ ਸੰਮਨ ਆਉਣ ਤੋਂ ਬਾਅਦ ਕੇਜਰੀਵਾਲ ਨੂੰ ਲੈ ਕੇ ਦੇਸ਼ ਦਾ ਭ੍ਰਮਣ ਕਰਦਾ ਰਹਿੰਦਾ ਸੀ, ਉਦੋਂ ਕਿਉਂ ਨਾ ਬੋਲੇ? ਅੱਜ ਪੰਜਾਬ ਉਜਾੜ ਕੇ ਜਦੋਂ ਪਤਾ ਵੀ ਹੁਣ ਲੋਕਾਂ ਨੇ ਸਵਾਲ ਕਰਨਾ, ਲੋਕਾਂ ਨੇ ਘੇਰਨਾ, ਹੁਣ ਲੋਕਾਂ ਦੇ ਵਿੱਚ ਜਾ ਨਹੀਂ ਸਕਦੇ, ਤਾਂ ਹੁਣ ਐਸੀਆਂ ਗੱਲਾਂ ਕਰਨ ਨਾਲ ਕੋਈ ਬੈਨੀਫਿਟ ਨਹੀਂ ਹੋਣਾ। ਲੋਕਾਂ ਨੇ ਆਮ ਆਦਮੀ ਪਾਰਟੀ ਦੀ ਅਸਲੀਅਤ ਤੇ ਦੋਹਰਾ ਚਰਿੱਤਰ ਪਛਾਣ ਲਿਆ।
ਕਲੇਰ ਸਾਹਿਬ, ਉਸ ਮੰਚ ਦੇ ਉੱਤੋਂ ਨਾਰਾਜ਼ਗੀ ਜਿਹੜੀ ਜ਼ਾਹਿਰ ਕਰਨਾ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਮੇਰਾ ਨੰਬਰ ਬਲੌਕ ਤੇ ਕੀਤਾ ਹੋਇਆ, ਮੇਰੇ ਨਾਲ ਗੱਲਬਾਤ ਨਹੀਂ ਹੁੰਦੀ, ਸੋ ਇਹ ਵੀ ਕਹਿਣਾ ਕਿ ਮਜਬੂਰੀ ਕੇਜਰੀਵਾਲ ਦੀ ਹੋ ਸਕਦੀ ਹੈ, ਸੀਐਮ ਭਗਵੰਤ ਮਾਨ ਦੀ ਹੋ ਸਕਦੀ ਹੈ, ਤੁਹਾਨੂੰ ਲੱਗਦਾ ਹੈ ਕਿ ਇਸ ਦਾ ਫਾਇਦਾ, ਇਹ ਪ੍ਰਚਾਰ ਦੇ ਦੌਰਾਨ ਅਜਿਹੀਆਂ ਗੱਲਾਂ ਦਾ ਫਾਇਦਾ ਦੂਜੀਆਂ ਪਾਰਟੀਆਂ ਨੂੰ ਮਿਲੇਗਾ, ਖਾਸ ਤੌਰ ਤੇ ਤੁਹਾਡੇ ਕੈਂਡੀਡੇਟ ਨੂੰ?
ਦੇਖੋ, ਪ੍ਰਚਾਰ ਦਾ ਫਾਇਦਾ ਬਹੁਤ ਛੋਟੀ ਗੱਲ ਹੈ, ਪੰਜਾਬ ਦਾ ਨੁਕਸਾਨ ਜੋ ਇਹ ਗੱਲਾਂ ਕਰਕੇ ਹੋ ਰਿਹਾ ਬਹੁਤ ਵੱਡੀ ਗੱਲ ਹੈ।
ਜੀ
ਔਰ ਆਮ ਆਦਮੀ ਪਾਰਟੀ ਦੇ ਵਿੱਚ ਖਾਸ ਕਰਕੇ ਅੱਜ ਸਥਿਤੀ ਇਹ ਬਣੀ ਹੈ ਕਿ ਆਮ ਆਦਮੀ ਪਾਰਟੀ ਤਿੰਨ ਧੜਿਆਂ ਦੇ ਵਿੱਚ ਵੰਡੀ ਹੋਈ ਹੈ। ਸੋ ਕੋਈ ਵੱਡੀ ਗੱਲ ਨਹੀਂ ਕਿ ਇਹ ਚੋਣਾਂ ਦੌਰਾਨ ਜਾਂ ਚੋਣਾਂ ਤੋਂ ਇਮੀਡੀਏਟਲੀ ਬਾਅਦ ਭਗਵੰਤ ਮਾਨ ਸਾਹਿਬ ਦੀ ਮੁੱਖ ਮੰਤਰੀ ਦੀ ਕੁਰਸੀ ਉਹ ਖੁੱਸ ਜੇ, ਕਿਉਂਕਿ ਮੁੱਖ ਮੰਤਰੀ ਦੇ ਵਰਕਿੰਗ ਸਟਾਈਲ ਤੋਂ ਨੱਬੇ ਪਰਸੈਂਟ ਐਮਐਲਏ ਸਹਿਮਤ ਨਹੀਂ ਹੈਗੇ, ਕਿਉਂਕਿ ਮੁੱਖ ਮੰਤਰੀ ਦੀ ਜਿਹੜੀ ਬੋਲਬਾਣੀ ਹੈ, ਆਪਣੇ ਐਮਐਲਏ ਨਾਲ ਡੀਲਿੰਗ ਹੈ, ਉਹ ਬਹੁਤ ਇੱਕ ਭੱਦੇ ਕਿਸਮ ਦੀ ਹੈ।
ਜੀ
ਸੋ ਤੁਸੀਂ ਇਹ ਕੋਈ ਵੱਡੀ ਗੱਲ ਨਹੀਂ ਹੋਣੀ ਕਿ ਮੁੱਖ ਮੰਤਰੀ ਦਾ ਆਪਣਾ ਹੀ ਤਖਤਾ ਪਲਟ ਹੋ ਜੇ।
ਠੀਕ ਹੈ। ਕਲੇਰ ਸਾਹਿਬ, ਅੰਮ੍ਰਿਤਸਰ ਦੀ ਸੀਟ ਦੀ ਹੀ ਗੱਲ ਕਰ ਲਈਏ, ਕਿੰਨਾ ਕੁ ਮੰਨਦੇ ਹੋ ਅਹਿਮ ਮੁਕਾਬਲਾ ਹੈ?
ਦੇਖੋ, ਸਾਰੇ ਪੰਜਾਬ ਦਾ ਅੰਮ੍ਰਿਤਸਰ ਤਾਂ ਅਨਿਲ ਜੋਸ਼ੀ ਸਾਹਿਬ ਬੜੇ ਵੱਡੀ ਲੀਡ ਦੇ ਨਾਲ ਜਿੱਤਣ ਜਾ ਰਹੇ ਨੇ ਔਰ ਸਾਰੇ ਪੰਜਾਬ ਦੇ ਵਿੱਚ ਅੱਜ ਜਿਹੜੀ ਰਾਜਨੀਤੀ ਹੈ ਉਹ ਮੁੱਦਿਆਂ ਦੇ ਉੱਤੇ ਹੈ।
ਤੇ ਲੋਕ ਇਹ ਸਮਝਦੇ ਨੇ ਕਿ ਮੁੱਦਿਆਂ ਦੀ ਰਾਜਨੀਤੀ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਔਰ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਬਹੁਤ ਵੱਡੇ ਨੇ। ਪੰਜਾਬ ਦਾ ਕਰਜ਼ਾ ਬਹੁਤ ਵੱਡਾ ਮੁੱਦਾ ਹੈ, ਕਿਸਾਨੀ ਦੀ ਸਮੱਸਿਆ ਬਹੁਤ ਵੱਡਾ ਮੁੱਦਾ ਹੈ, ਜਿਹੜੇ ਸਾਡੇ ਇੰਡਸਟਰੀਲਿਸਟ ਸਾਡੇ ਭਰਾ ਪੰਜਾਬ ਛੱਡ ਕੇ ਬਾਹਰ ਜਾ ਰਹੇ ਨੇ, ਇਹ ਇੱਕ ਬਹੁਤ ਵੱਡਾ ਮੁੱਦਾ ਹੈ। ਇਹ ਬਾਰਡਰ ਸਟੇਟ ਹੈ, ਇਹਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਇੱਕ ਬਹੁਤ ਵੱਡਾ ਮੁੱਦਾ। ਸੋ ਇਹ ਸਾਰੇ ਮੁੱਦਿਆਂ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ। ਸੋ ਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਪਹਿਲਾਂ ਕੰਮ ਕਰਕੇ ਦਿਖਾਇਆ ਤੇ ਫਿਰ ਹੁਣ ਅਸੀਂ ਵੋਟਾਂ ਮੰਗ ਰਹੇ ਹਾਂ। ਇਹਨਾਂ ਨੇ ਤਾਂ ਝੂਠ ਪ੍ਰਚਾਰਿਆ, ਚਾਹੇ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਇਹਨਾਂ ਨੇ ਲੋਕਾਂ ਨੂੰ ਝੂਠ ਪ੍ਰਚਾਰਿਆ, ਸੋ ਜਿਹੜਾ ਲੋਕਾਂ ਦੇ ਵਿੱਚ ਹੁਣ ਨੰਗਾ ਹੋ ਗਿਆ। ਸੋ ਪੰਜਾਬ ਵਨ ਸਾਈਡਡ ਮੁਕਾਬਲਾ ਲੜ ਰਿਹਾ ਤੇ ਉਰੇ ਪੰਜਾਬ ਦੀ ਖੇਤਰੀ ਪਾਰਟੀ ਇੱਕ ਬਹੁਤ ਵੱਡੀ ਲੀਡ ਦੇ ਨਾਲ ਸਾਰੀਆਂ ਸੀਟਾਂ ਜਿੱਤਣ ਜਾ ਰਹੀ।
ਅੱਛਾ ਕਲੇਰ ਸਾਹਿਬ, ਆਖਰੀ ਸਵਾਲ। ਕੁੰਵਰ ਵਿਜੇ ਪ੍ਰਤਾਪ ਹਮੇਸ਼ਾ ਬੇਅਦਬੀ ਦੇ ਮੁੱਦੇ ਦੀ ਗੱਲ ਕਰਦੇ ਨੇ, ਕਹਿੰਦੇ ਦੋ ਸਾਲ ਪਹਿਲਾਂ ਜਿਸ ਕਰਕੇ ਮੈਂ ਆਪਣੀ ਨੌਕਰੀ ਛੱਡੀ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਉਹ ਮੁੱਦਾ ਤਾਂ ਅੱਜ ਤੱਕ ਨਹੀਂ ਹੱਲ ਹੋਇਆ।
ਦੇਖੋ, ਕੁੰਵਰ ਵਿਜੇ ਪ੍ਰਤਾਪ ਨੇ ਬੇਅਦਬੀ ਕਰਕੇ ਜਾਂਚ ਨਹੀਂ ਛੱਡੀ, ਕੁੰਵਰ ਵਿਜੇ ਪ੍ਰਤਾਪ ਨੇ ਸਿਆਸਤ ਕਰਕੇ ਜਾਂਚ ਛੱਡੀ ਹੈ। ਇਹ ਬੜਾ ਸਪਸ਼ਟ ਹੈ। ਹਾਈ ਕੋਰਟ ਨੇ ਵੀ ਉਸ ਸਮੇਂ ਕਿਹਾ ਸੀ ਕਿ ਕੁੰਵਰ ਵਿਜੇ ਪ੍ਰਤਾਪ ਇੱਕ ਪੋਲੀਟੀਕਲ ਸਕ੍ਰਿਪਟ ਲਿਖ ਰਹੇ ਨੇ ਔਰ ਉਹਨਾਂ ਦਾ ਮੁਫਾਦ ਸਿਆਸੀ ਹੈ ਤੇ ਉਹ ਸਿਆਸੀ ਮੰਚ ਤੇ ਜਾਣਾ ਚਾਹੁੰਦੇ ਨੇ।
ਜੀ
ਉਸ ਤੱਕ ਉਸ ਸਮੇਂ ਤੱਕ ਤਾਂ ਹਾਈ ਕੋਰਟ ਨੇ ਕੋਈ ਭਵਿੱਖਬਾਣੀ ਨਹੀਂ ਕੀਤੀ ਸੀ, ਉਹਨਾਂ ਨੂੰ ਕੁਝ ਪਤਾ ਨਹੀਂ ਸੀ। ਉਹ ਜੋ ਕੁਝ ਐਵੀਡੈਂਸ ਔਨ ਰਿਕਾਰਡ ਸੀ ਉਹਨਾਂ ਦੇ ਸਾਹਮਣੇ, ਉਹਦੇ ਬਿਹਾਫ ਤੇ ਟਿੱਪਣੀ ਕੀਤੀ। ਕੁੰਵਰ ਵਿਜੇ ਪ੍ਰਤਾਪ ਉਹ ਸ਼ਖਸੀਅਤ ਹੈ ਜਿਹਨੇ ਗੁਰੂ ਸਾਹਿਬ ਦੀ ਜਾਂਚ ਨੂੰ ਆਪਣੇ ਸਿਆਸੀ ਮੁਫਾਦ ਲਈ ਵਰਤਿਆ। ਔਰ ਮੈਂ ਹਮੇਸ਼ਾ ਇਹ ਸਵਾਲ ਕੀਤਾ ਕੁੰਵਰ ਵਿਜੇ ਪ੍ਰਤਾਪ ਤੋਂ ਕਿ ਕੀ ਇੱਕ ਪੁਲਿਸ ਆਫੀਸਰ, ਇੱਕ ਆਈਜੀ ਦੇ ਤੌਰ ਤੇ ਕੁੰਵਰ ਵਿਜੇ ਪ੍ਰਤਾਪ ਗੁਰੂ ਸਾਹਿਬ ਦੀ ਜਾਂਚ ਕਰ ਸਕਦੇ ਸੀ ਕਿ ਐਮਐਲਏ ਬਣ ਕੇ ਕਰ ਸਕਦੇ ਨੇ?
ਜੀ
ਕਿਉਂਕਿ ਜਾਂਚ ਤਾਂ ਪੁਲਿਸ ਅਫਸਰ ਨੇ ਕਰਨੀ ਹੈ।
ਜੀ
ਜਿਹੜਾ ਜਾਂਚ ਏਜੰਸੀ ਹੈ ਉੱਥੋਂ ਤੁਸੀਂ ਭੱਜ ਗਏ ਤੇ ਐਮਐਲਏ ਬਣ ਕੇ ਤੁਸੀਂ ਕੀ ਇਨਸਾਫ ਦਿਵਾਉਣਾ? ਸੋ ਕੁੰਵਰ ਵਿਜੇ ਪ੍ਰਤਾਪ ਨੇ ਗੁਰੂ ਸਾਹਿਬ ਦੀ ਜਾਂਚ ਨੂੰ ਸਿਆਸੀ ਮੁਫਾਦ ਲਈ ਵਰਤਿਆ, ਪਰ ਹੁਣ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਲੋਕ ਸਵਾਲ ਕਰਦੇ ਨੇ, ਲੋਕ ਹੁਣ ਘਰਾਂ ਦੇ ਵਿੱਚ ਵੜਨ ਨਹੀਂ ਦਿੰਦੇ, ਲੋਕ ਗਲੀਆਂ ਦੇ ਵਿੱਚ ਆਉਣ ਨਹੀਂ ਦਿੰਦੇ। ਸੋ ਹੁਣ ਕੁੰਵਰ ਵਿਜੇ ਪ੍ਰਤਾਪ ਨੇ ਥੋੜਾ ਗੇਅਰ ਸ਼ਿਫਟ ਕੀਤਾ ਤੇ ਇਧਰਲੇ ਪਾਸੇ ਨੂੰ ਆਏ ਨੇ। ਚਲੋ, ਮੈਂ ਇੱਕ ਗੱਲ ਮੰਨਦਾ ਕਿ ਕੁੰਵਰ ਵਿਜੇ ਪ੍ਰਤਾਪ ਨੇ ਦਿੱਲੀ ਦਾ ਜਿਹੜਾ ਚੱਲ ਰਿਹਾ ਰਾਜ ਹੈ ਉਹਨੂੰ ਲੋਕਾਂ ਦੇ ਵਿੱਚ ਕਬੂਲ ਲਿਆ ਕਿ ਹਾਂ ਰਾਜ ਦਿੱਲੀਓਂ ਚੱਲ ਰਿਹਾ, ਪਰ ਹੁਣ ਪੰਜਾਬੀ ਇਹ ਗੱਲਾਂ ਦਾ ਬਖੂਬੀ ਜਵਾਬ ਦੇਣਗੇ।
ਠੀਕ ਹੈ, ਮੈਂ ਸ਼ੁਕਰੀਆ ਕਲੇਰ ਸਾਹਿਬ ਗੱਲਬਾਤ ਕਰਨ ਦੇ ਲਈ। ਅਰਸ਼ਦੀਪ ਕਲੇਰ ਸਾਡੇ ਨਾਲ ਜੁੜੇ ਸਨ ਸ਼੍ਰੋਮਣੀ ਅਕਾਲੀ ਦਲ ਤੋਂ। ਸੋ ਉਹਨਾਂ ਨੇ ਸਵਾਲ ਵੀ ਚੁੱਕੇ ਕਿ ਆਖਰਕਾਰ ਇਹ ਨੌਕਰੀ ਛੱਡਣ ਦੀਆਂ ਗੱਲਾਂ ਜਿਹੜੀਆਂ ਆਖਦੇ ਨੇ ਕਿ ਮੈਂ ਨੌਕਰੀ ਛੱਡੀ ਇਸ ਕਰਕੇ ਕਿ ਬੇਅਦਬੀ ਦਾ ਮੁੱਦਾ ਹੱਲ ਹੋਵੇ, ਮੁੱਦਾ ਹੱਲ ਨਹੀਂ ਹੋਇਆ, ਸੋ ਇਹਨਾਂ ਦਾ ਆਪਣਾ ਸਿਆਸੀ ਮੁਨਾਫਾ ਸੀ। ਸੋ ਇਹ ਜ਼ਰੂਰ ਇਹਨਾਂ ਨੇ ਗੱਲ ਆਖੀ ਹੈ। ਸੋ ਕੁੱਲ ਮਿਲਾ ਕੇ ਸਿਆਸਤ ਹੀ ਸਿਆਸਤ ਹਰ ਪਾਸੇ ਦਿਖਾਈ ਦਿੰਦੀ ਹੈ।